ਤੁਹਾਨੂੰ ਜਿੱਦਾਂ ਕਿ ਸ਼ਾਰਿਆਂ ਨੂੰ ਪਤਾ ਹੈ ਸੰਡੇ ਈਵਨਿੰਗ ਈਵਨਿੰਗ 'ਚ ਜਿਹੜਾ ਇੱਕ ਬਹੁਤ ਹੀ ਅਨਫੋਰਚੂਨੇਟ ਤੇ ਸ਼ੈਡਿੰਗਟਨ ਕੰਸੀਡੈਂਟ ਉਹ ਵਾਪਰਿਆ ਸੀਗਾ ਜਿੱਤੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ थाना ਡਿਵੀਜ਼ਨ ਨੰਬਰ 5 ਦਾ ਜਿਹੜਾ ਏਰੀਆ ਹੈ ਬਸਤੀ ਸ਼ੇਖ ਉੱਥੇ ਇੱਕ ਵਿਅਕਤੀ ਹੈਗਾ ਉਹ ਇੰਜਰਡ ਪਾਇਆ ਗਿਆ ਹੈਗਾ ਉਹਦਾ ਨਾਮ ਅੰਕਿਤ ਜੰਮਾ ਸੀ ਉਹ ਜਦੋਂ ਸਾਨੂੰ ਪੁਲਿਸ ਨੂੰ ਇਤਲਾਹ ਹੋਈ ਅਸੀਂ ਜੀ मौके ਤੇ ਗਏ ਮੋਕੇ ਤੇ ਬਾਅਦ ਚ ਪਤਾ ਚਲਿਆ ਕਿ ਜਿਹੜਾ ਅੰਕਿਤ ਜਾਂਬਾ ਜਿਹੜਾ ਹਰਨਾਨ ਦਾ ਹੀ ਉਹ ਹੈ ਉਹਦੀ ਕਿ ਕਿਸੇ ਨੇ ਉਹਦੇ ਤੇ ਕਾਫੀ ਸਟੈਬਲ ਕੀਤੇ ਸੀ ਜਿਹਦੀ ਬਾਅਦ ਚ ਅਫਸੋਰਨਟਲੀ ਜਿਹੜੀ ਗਤੀਵਿਧੀ ਜਿਹੜੀ ਬਿਰਤੂ ਹੈ ਉਹ ਸਿਮਿਲ ਹਸਪੀਟਲ ਦੇ ਵਿੱਚ ਹੋ ਗਈ ਸੀ ਇਸੇ ਦੇ ਕੇਸ ਦੇ ਵਿੱਚ ਮਾਨਯੋਗ ਕਮਿਸ਼ਨਰ ਪੁਲਿਸ ਜਿਤਿੰਦਰ ਜੀ ਦੇ ਨਿਸ਼ਿਧ ਨਿਰਦੇਸ਼ ਆਇਆ ਇਮੀਡੀਏਟਲੀ ਜਿਹੜੀ ਹੈ ਕਿ ACP ਬਸਤੇ ਨਿਰਦੇਸ਼ਨ ਹੈ ਐਸ ਐਚਓ ਵੈਸਟ ਐਸ ਐਚਓ ਪਾਰਨਾਮ ਤੋਂ ਐਸ ਐਚਓ ਬਸਤੀਵਾਸ ਕੇ ਨੇੜੇ ਐਸ ਐਚਓ ਡਿਜੀਟਲ ਐਸ ਐਚਓ ਬਾਰੂਖਰ ਇਹਨਾਂ ਦੀ ਜਿਹੜੀ ਟੀਮ ਹੈ ਇਹਨਾਂ ਨੇ ਇਮੀਡੀਏਟਲੀ ਲਈ ਹੈ ਜੀ ਇੱਕ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਸੀ ਅਸੀਂ ਇਸ ਨੂੰ ਪ੍ਰੋਪਰਲੀ ਵੈਰੀਫਾਈ ਕੀਤਾ ਸਾਰੇ ਫੈਕਟਸ ਚੈੱਕ ਕੀਤੇ ਸਪੋਰਟ ਦਾ ਵੈਰੀਫਾਈ ਰਿਪੋਰਟ ਜਿਹੜਾ ਹੈਗਾ ਉਹ ਕੀਤਾ ਪੋਸਟ ਕਰਨ ਤੋਂ ਬਾਅਦ ਅਸੀਂ ਜਿਹੜਾ ਇੱਕ ਇੱਕ ਪਰਚਨ ਨੰਬਰ ਕਰਾਇਆ ਜਿਹੜੀ ਹੈ 302 348 56 324 148 199 ਆ 8 ਲੋਕਾਂ ਦੇ ਖਿਲਾਫ ਅਜੀਬ ਦਲਚ ਜਿਹੜੀ ਹੈਗੀ ਉਹ ਕੀਤੀ ਸੀ ਇਹ ਸੀ ਜਿਹੜੀ ਇਨਵੈਸਟੀਗੇਸ਼ਨ ਹੈ ਅਸੀਂ ਜਿਹੜਾ ਹੈਗਾ ਬਾਕੀ ਜਿਹੜੇ ਵੀ ਫੈਕਟਸ ਹੈਗੇ ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਅਸੀਂ ਲੱਖ-ਵੱਖ ਥਾਵਾਂ ਤੇ ਲੈਡਾ ਕੀਤੇ ਹੈਗੇ ਇਹਦੇ ਚ ਜਿਹੜੇ ਮੇਨ ਅਕਿਊਜ਼ 23 ਤੋਂ 3 ਮੇਨ ਅਕਿਊਜ਼ ਚੰਗੇ ਜਿਹਨਾਂ ਜਿਹਨਾਂ ਚ ਇਸ ਦਸਕਾਨੂ ਸਿੰਘ ਮਨੀਤ ਅਲਿਆਸ ਸੋਨੂ ਅਤੇ ਕੁਲਵਿੰਦਰ ਕੋ ਜਿਹੜੀ ਸੋਨੂ ਦੀ ਮਦਰ ਹੈਗੀ ਉਹਨਾਂ ਵਿੱਚ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ ਇਹਨਾਂ ਤੋਂ ਜਿਹੜਾ ਹੈਗਾ ਇੱਕ ਮਾਡਾ ਵਿਦਾਨ ਅਭਿਗਤਨ ਹੈਗਾ ਜਿਹੜਾ ਉਹ ਵੀ ਰਿਕਵਰ ਕਰ ਲਿਆ ਹੈਗਾ ਜਿਹੜੇ ਬਾਕੀ ਬੰਦੇ ਹੈ ਉਹਨਾਂ ਦੇ ਲਈ ਅਸੀਂ ਛੇਤੀ ਤੋਂ ਛੇਤੀ ਉਹਨਾਂ ਤੇ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਨਰਮ ਤੋਂ ਬੁਲਾਉਣਾ ਹੈ ਛੇਤੀ ਘਰੇ ਕੀ ਆ ਜਿਹੜਾ ਟੋਟਲ ਤੁਸੀਂ ਇਨਸੀਡੈਂਟ ਲਿਖੋਗੇ ਤਾਂ ਇਨਸੀਡੈਂਟ ਪਹਿਲਾਂ ਇਹਨਾਂ ਦੀ ਆਪਸੀ ਰੰਜਿਸ਼ ਸੀ ਇੱਕ 2021 ਦੇ ਵਿੱਚ ਇੱਕ ਪਰਿਵਾਰਦਰਸ਼ ਕੀਤੀ ਹੋਈ ਸੀ ਜਿਸ ਦੋ ਐਫਆਰ ਜਿਹੜਾ ਡਿਸੀਜ਼ ਹੈ ਉਹਦੇ ਖਿਲਾਫ ਜਿੰਨੇ ਪਈ ਆਇਆ ਉਹ ਦਮਸ਼ਕੂ ਇਸੀ ਕੀਤਾ ਇਸ ਕਰਕੇ ਉਹਨਾ ਲੋਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਆ ਆਪਸੀ ਜਿਹੜਾ ਹੈ ਇਸ਼ੂ ਉਹ ਚੱਲਦਾ ਸੀਗਾ ਇਸੀ ਕਰਕੇ ਇਹਨਾਂ ਦਾ ਜਿਹੜਾ ਆ ਜੋ ਆ ਮੋਡ ਹੈ ਆ ਇਸ ਇਨਸੀਡੈਂਟ ਨੂੰ ਇਹ ਲੇਡੀ ਉਹਨੂੰ ਮਦਦ ਰੋਣਾਂ ਕੀ ਰੋਲ ਦੇ ਵਿੱਚ ਮਦਰ ਦਾ ਕਿ ਰੋਲ ਜਿਹੜਾ ਲੱਟਾ ਜਿਹੜੀ ਮਤਲਬ ਮਦਰ ਸਪੌਟ ਤੇ ਮਦਰ ਦੀ ਇਨਵੋਲਵਮੈਂਟ ਐ ਪ੍ਰਾਇਰੀਟੀ ਉਸ ਤੋਂ ਲਾਵਾ ਜਿਹੜੀ ਹੈ ਜੀ ਸੋਨੂੰ ਨੂੰ ਸੋਨੂੰ ਨੂੰ ਪਨਾ ਜਿਹੜਾ ਜਿਹੜਾ ਇੰਜਾਮ ਮਹਿਦਾ ਉਹ ਵੀ ਉਹਨੇ ਮਦਦ ਤੇ ਲਗਾ ਟੋਟਲ ਜਿਹੜਾ ਮਦਰ ਤੁਸੀਂ ਸਰ ਟੋਟਲ ਟੋਟਲ ਮੈਂ ਕਹਾਂ ਸੀ ਤੁਹਾਨੂੰ 올ਰੇਡੀ ਦੱਸਿਆ 8 ਬੰਦੇ ਦੇ ਗ੍ਰਾਪ ਐਫਿਲਿਆ ਰਜਿਸਟਰ ਹੋਈ ਹੈ ਜਦੋਂ ਇਹ ਚ ਕੁਝ ਬੰਦੇ ਬੰਨੇ ਮੈਂ ਤੇ ਕੁਝ ਬੰਦੇ ਉਹਨਾਂ ਨੇ ਉਹ ਵੀ ਕਹਿੰਦੇ ਕਿ ਪਹਿਲਾ ਇਨਸੀਡੈਂਟ ਕੀ ਸੀ ਜਿਹਦੇ ਕਰਕੇ ਇੰਨੀ ਰੰਜਿਸ਼ ਬਣੀ ਹੈ ਪਹਿਲਾ ਇਨਸੀਡੈਂਟ ਇਹ ਕੋਲ ਵੀ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ 2021 ਦੇ ਵਿੱਚ ਇਹਨਾਂ ਦਾ ਆਪਸ ਵਿੱਚ ਇਨਸੀਡੈਂਟ ਹੋਇਆ ਸੀਗਾ ਉਹਦੇ ਚ ਪੱਤਾਂ ਵੀ ਉਹ ਇਨਸੀਡੈਂਟ ਕੀ ਸੀ ਉਹਦੇ ਚ 307 ਦਾ ਐਫ ਆਈ ਆਰ ਜਿਹੜਾ ਹੈਗਾ ਜਿਹੜਾ ਕਿ ਜੰਮਾ ਦੇ ਕਲਬ ਨਾਲ ਹੋਇਆ ਸੀਗਾ ਇਸੇ ਕਰਕੇ ਇਹਨਾਂ ਦੀ ਇਹ ਜਿਹੜੀ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਵੀ ਹੈ ਜਿਹੜਾ ਰਿਲੇਟਡ ਕੈਸ ਕੇ ਸੰਬੰਧ ਦੇ ਵਿੱਚ ਪਹਿਲਾ ਕੈਸ ਜਿਹੜਾ ਦੰਦਾ ਸੀ ਜਿਹੜਾ ਪਹਿਲਾਂ ਵੀ ਚੱਲਦਾ ਸੀ ਤੁਹਾਨੂੰ